ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਉਂਕਿ ਇਹ ਦੇਸੀ ਸਰ੍ਹੋਂ ਦਾ ਬੀਜ ਆ, ਭਾਵੇਂ ਇਹਨੂੰ ਕਿੰਨਾ ਹੀ ਸੁਕਾ ਲਈਏ ਝੜਦਾ ਨਹੀਂ ਹੈਗਾ, ਪਰ ਹੁਣ ਇਹ ਜਗ੍ਹਾ ਖਾਲੀ ਕਰਨੀ ਆ, ਇਸ ਲਈ ਇਹਨੂੰ ਵੱਢ ਰਹੇ ਆ। ਤੇ ਇਹ ਇੱਕ ਦੇਸੀ ਬੀਜ ਆ, ਬਾਬਾ ਮਹਿੰਦਰ ਸਿੰਘ ਪਿੱਪਲ ਮਘੋਲੀ ਵਾਲਾ ਨੇ ਲਿਆਂਦਾ ਸੀ, ਜਿਹੜੇ ਉਹਨਾਂ ਕੋਲ ਕੁਝ ਬੀਜ ਆਏ ਸਨ ਜਿਹੜੇ ਉਹਨਾਂ ਦੇ ਬਜ਼ੁਰਗਾਂ ਦੇ ਸਾਂਭੇ ਹੋਏ ਸਨ, ਜੋ ਕਿ ਪਾਕਿਸਤਾਨ ਤੋਂ ਆਏ ਸਨ। ਪਰ ਆਪਾਂ ਗੱਲ ਕਰਾਂਗੇ, ਅਸੀਂ ਜਿੰਨਾ ਵੀ ਕੰਮ ਕਰਦੇ ਹਾਂ ਸਾਰਾ ਹੱਥੀਂ ਕਰਦੇ ਹਾਂ, ਮਤਲਬ ਕਿਰਤ ਕਰੋ ਵਾਲਾ ਸਿਸਟਮ ਆ ਵੀ ਪਸ਼ੂਆਂ ਦਾ ਟੋਕਾ ਵੀ ਹੁਣ ਵੀ ਅਸੀਂ ਹੱਥਾਂ ਨਾਲ ਵੱਢਦੇ ਹਾਂ, ਐਮਰਜੈਂਸੀ ਟੋਕੇ ਵਾਲੀ ਮਸ਼ੀਨ 'ਤੇ ਮੋਟਰ ਚਲਾਉਂਦੇ ਹਾਂ, ਨਹੀਂ ਸਾਰਾ ਕੰਮ ਹੱਥੀਂ, ਕਣਕ ਦਾ ਜੋ ਵੀ ਹੈ। ਕਿਉਂਕਿ ਜਿੰਨਾ ਵੀ ਕੰਮ ਆਪਣਾ ਹੁਣ ਮਸ਼ੀਨਾਂ ਨਾਲ ਹੋਣ ਲੱਗ ਗਿਆ, ਮਤਲਬ ਇਨਸਾਨ ਹੱਥੀਂ ਕਸਰਤ ਕਰਨ ਵਾਲਾ ਸਿਸਟਮ ਘਟਦਾ ਜਾ ਰਿਹਾ ਤੇ ਸਾਡੇ ਇਲਾਜ ਵੀ ਮਸ਼ੀਨਾਂ ਨਾਲ ਹੀ ਹੋਣ ਲੱਗ ਗਏ। ਤੇ ਜਦੋਂ ਪੁਰਾਣੇ ਲੋਕ ਸਨ, ਵੈਦ ਇਲਾਜ ਕਰਦੇ ਸਨ, ਦੇਸੀ ਹੱਥਾਂ ਹੁੱਥਾਂ ਨਾਲ ਨਬਜ਼ਾਂ ਨੁਬਜ਼ਾਂ ਦੇਖ ਕੇ ਦੱਸ ਦਿੰਦੇ ਸਨ ਵੀ ਆਹ ਨੁਕਸ ਹੈ, ਤੇ ਉਹ ਮਾੜੀ ਮੋਟੀ ਜੜੀ ਬੂਟੀ ਦਿੱਤੇ ਠੀਕ ਹੋ ਜਾਂਦੇ। ਹੁਣ ਤਾਂ ਬਿਮਾਰੀਆਂ ਇੰਨੀਆਂ ਨੇ ਵੀ ਅੰਤਾਂ ਦਾ ਰੁਪਈਆ ਖਰਚ ਕਰੇ ਤੇ ਵੀ ਬੰਦਾ ਠੀਕ ਹੋਵੇ ਨਾ ਹੋਵੇ। ਸੋ ਇੱਕ ਤਾਂ ਇਹਦੇ ਨਾਲ ਆਪਾਂ ਨੂੰ ਹੱਥੀਂ ਕੰਮ ਕਰਨਾ ਕਸਰਤ ਹੁੰਦੀ ਹੈ, ਇੱਕ ਆਪਾਂ ਨੂੰ ਉਹਦੀ ਕੁਆਲਿਟੀ ਦਾ ਕਿਹੜਾ ਬੂਟਾ ਹੋਰ ਹੈ, ਕਿਹੜਾ ਗਲਤ ਆ ਜਾਂ ਠੀਕ ਆ, ਉਹਨਾਂ ਦਾ ਪਤਾ ਲੱਗਦਾ ਰਹਿੰਦਾ। ਪਰ ਜਿਹੜਾ ਹੱਥੀਂ ਕੰਮ ਕਰਦੇ ਆ ਉਹਦੇ ਨਾਲ ਇੱਕ ਤੁਸੀਂ ਆਪਣੇ ਖੇਤ ਨਾਲ ਜੁੜੇ ਰਹਿੰਦੇ ਹੋ, ਮਿੱਟੀ ਨਾਲ ਜੁੜੇ ਰਹਿੰਦੇ ਹੋ, ਜੀਵ ਜੰਤ ਨਾਲ ਜੁੜੇ ਰਹਿੰਦੇ ਹੋ। ਬਾਕੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਕਿਹੜੇ ਬੀਜ ਸੋਕਾ ਝੱਲ ਸਕਦੇ ਨੇ। ਜਿਹੜੇ ਬੀਜ ਸੋਕਾ ਝੱਲ ਸਕਦੇ ਨੇ ਉਹ ਅਸਲ 'ਚ ਦੇਸੀ ਬੀਜ ਹੁੰਦੇ ਨੇ। ਹੁਣ ਜੇ ਆਪਾਂ ਧਰਤੀ 'ਤੇ ਨਿਗਾਹ ਮਾਰੀਏ, ਇਹਦੇ ਵਿੱਚ ਬਰਸੀਨ ਵੀ ਖੜਾ, ਆਲੂ ਪੱਟ ਲਏ ਸੀਗੇ ਪਹਿਲਾਂ, ਆ ਦੇਸੀ ਕਣਕ ਦੇ ਵਿੱਚ ਉਹ ਸਿਸਟਮ ਜਿਹਾ ਕਰਕੇ ਦੇਖੇ ਦੀ ਰਲਵੀਆਂ ਫਸਲਾਂ, ਤੇ ਸਾਰੀਆਂ ਨੇ ਪੂਰਾ ਸੋਕਾ ਝੱਲ ਲਿਆ, ਹਰੇਕ ਨੇ ਆਪਣਾ ਵਧੀਆ ਰਿਜ਼ਲਟ ਦਿੱਤਾ, ਕੋਈ ਸਪਰੇਅ ਨਹੀਂ ਹੋ ਕਰਨ ਦੀ ਲੋੜ ਪੈਂਦੀ ਇਹਨਾਂ ਨੂੰ, ਸਾਰਾ ਦੇਸੀ ਸਿਸਟਮ ਆ। ਤੇ ਕੁਦਰਤੀ ਖੇਤੀ ਆਪਣੀ ਰਸੋਈ ਲਈ ਜਿਹੜਾ ਸਮਾਨ ਆ, ਜੇ ਆਪਾਂ ਸਾਰੇ ਹੀ ਪੈਦਾ ਕਰ ਲੈਂਦੇ ਹਾਂ ਤਾਂ ਉਹਦੇ ਵਿੱਚ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ ਤੇ ਇੱਕ ਸ਼ੁੱਧ ਭੋਜਨ ਲੈ ਸਕਦੇ ਹਾਂ। ਹੁਣ ਜਿਹੜੀ ਆ ਬੇਲ ਜਿਹੀ ਵਿੱਚ ਚੜ੍ਹ ਗਈ ਕੋਈ, ਇਹਨੂੰ ਤੰਗ ਕਰਦੀ ਆ, ਕਿਉਂਕਿ ਇਹਦੇ ਵਿੱਚ ਕੁਦਰਤੀ ਖੇਤੀ 'ਚ ਨਦੀਨ ਨਦੂਨ ਜੜੀ ਬੂਟੀਆਂ ਗਿਣੀਆਂ ਜਾਂਦੀਆਂ ਨੇ, ਸਭ ਕੁਦਰਤ ਦੇ ਹਿਸਾਬ ਨਾਲ ਹੋ ਰਹੇ ਨੇ। ਤੇ ਇੱਕ ਮਤਲਬ ਆਪਾਂ ਉਸ ਤਰ੍ਹਾਂ ਦੀ ਖੇਤੀ ਨਾਲ ਜੁੜਦੇ ਹਾਂ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੀ ਨਹੀਂ, ਕਰਕੇ ਵੀ ਦਿਖਾਉਂਦੀ ਹੈ। ਤੇ ਕਿਸੇ ਚੀਜ਼ ਦੇ ਵਿੱਚ ਆਪਾਂ ਇਸ ਤਰ੍ਹਾਂ ਨਹੀਂ ਕੀਤਾ ਜਾਂਦਾ ਵੀ ਬਿਮਾਰੀ ਆ ਗਈ ਆ ਜੀਵ ਨੂੰ ਮਾਰੋ, ਇਹਨੂੰ ਐਂ ਕਰੋ।
ਸਭ ਕੁਦਰਤ ਦੇ ਹਿਸਾਬ ਨਾਲ ਵਧੀਆ ਹੋ ਜਾਂਦਾ। ਸੋ ਆਪਾਂ ਨੂੰ ਸਾਰਿਆਂ ਨੂੰ ਇਹ ਖੇਤੀ ਨੂੰ ਸਮਝਣਾ ਚਾਹੀਦਾ। ਇਹ ਖੇਤੀ ਕਸਰਤ ਵੀ ਕਰਾਉਂਦੀ ਆ ਤੇ ਇੱਕ ਸਵਾਦਿਸ਼ਟ ਖੁਰਾਕੀ ਤੱਤਾਂ ਨਾਲ ਭਰਪੂਰ ਭੋਜਨ ਵੀ ਪ੍ਰਾਪਤ ਹੋ ਜਾਂਦਾ। ਤੇ ਖਾਸ ਗੱਲ ਆ ਵੀ ਜਦੋਂ ਆਪਾਂ ਇੱਕ ਫਸਲ ਬੀਜਦੇ ਹਾਂ ਤਾਂ ਉਹ ਮਿੱਟੀ ਦੇ ਖੁਰਾਕੀ ਤੱਤ ਵੀ ਘਟਦੇ ਨੇ, ਕਿਉਂਕਿ ਉਹਨੇ ਇੱਕੋ ਤਰ੍ਹਾਂ ਦੇ ਨਿਊਟ੍ਰੀਸ਼ਨ ਖਿੱਚਣੇ ਆ ਮਿੱਟੀ ਤੋਂ। ਜਿੱਕਣ ਹੁਣ ਸਰ੍ਹੋਂ ਨੇ ਹੋਰ ਲੈਣੇ ਨੇ, ਬਰਸੀਨ ਨੇ ਹੋਰ ਲੈਣੇ ਨੇ, ਕਣਕ ਨੇ ਹੋਰ ਨੇ, ਆਲੂਆਂ ਨੇ ਹੋਰ। ਇਸ ਤਰ੍ਹਾਂ ਆਪਣੀ ਕੁਦਰਤੀ ਖੇਤੀ ਵਿੱਚ ਆਪਾਂ ਬਿਮਾਰੀਆਂ ਤੋਂ ਹੀ ਫਸਲ ਨੂੰ ਬਚਾ ਲੈਂਦੇ ਹਾਂ ਤੇ ਸੋਕੇ ਦੇ ਵਿੱਚ ਪਤਾ ਵੀ ਲੱਗ ਜਾਂਦਾ ਵੀ ਇਕੱਠੀਆਂ ਫਸਲਾਂ। ਹੁਣ ਆਹ ਸਰ੍ਹੋਂ ਹੈ, ਆਪਾਂ ਨੇ ਫਲੀਆਂ ਫਲੀਆਂ ਵੱਢ ਲਈਆਂ ਤੇ ਬਾਅਦ ਵਿੱਚ ਆਪਾਂ ਨੇ ਇਹਨੂੰ ਕੁੱਟ ਲੈਣਾ। ਸੋ ਕਿਸਾਨ ਵੀਰੋ, ਇਹ ਜਿਹੜੀ ਖੇਤੀ ਆ ਕੁਦਰਤੀ ਖੇਤੀ, ਇਹ ਕੋਈ ਅੱਜ ਦੀ ਨਹੀਂ, ਆਪਣੇ ਬਜ਼ੁਰਗਾਂ ਦੀ ਖੇਤੀ ਆ, ਉੱਨੀ ਸੌ ਅਠਾਹਠ ਪੈਂਹਠ ਤੋਂ ਪਹਿਲਾਂ ਕੀਤੀ ਜਾਣ ਵਾਲੀ, ਜਿਹੜੀ ਰਸੋਈ ਲਈ ਸੀ, ਬਾਜ਼ਾਰ ਲਈ ਨਹੀਂ ਸੀ। ਪਰ ਜਿਹੜਾ ਹੁਣ ਆਪਣੇ ਉਪਜਾਂ ਪੈਦਾ ਹੁੰਦੀਆਂ ਨੇ ਖੇਤਾਂ 'ਚ, ਉਹ ਬਾਜ਼ਾਰ ਲਈ ਹੁੰਦੀਆਂ ਨੇ। ਉਹਨਾਂ ਨੂੰ ਵੇਚਣ ਤੋਂ ਬਾਅਦ ਹੀ ਕਿਸਾਨ ਦੇ ਘਰੇ ਪੈਸੇ ਆਉਂਦੇ ਨੇ ਤੇ ਉਹ ਪੈਸਿਆਂ ਨਾਲ ਹੀ ਉਹ ਸਮਾਨ ਖਰੀਦਦਾ, ਭਾਵੇਂ ਉਹ ਬਾਜ਼ਾਰ ਦੇ ਵਿੱਚ ਕੈਮੀਕਲ ਖਰੀਦਣਾ ਪਵੇ, ਉਹਦੇ ਪਿਆਜ਼ ਨੇ, ਆਲੂ ਨੇ, ਜੋ ਵੀ ਉਹਨੇ ਘਰੇ ਵਰਤਣਾ, ਉਹ ਸਾਰਾ ਮੁੱਲ ਦਾ ਹੀ ਆਉਣਾ। ਘੱਟੋ ਘੱਟ ਆਪਣੀ ਰਸੋਈ ਜੋਗਾ ਆਪਾਂ ਜ਼ਰੂਰ ਜ਼ਹਿਰ ਮੁਕਤ ਪੈਦਾ ਕਰੀਏ। ਹੁਣ ਇੱਦੋਂ ਵੱਧ ਕੀ ਹੋ ਸਕਦਾ? ਹਰੇਕ ਘਰੇ ਤਾਂ ਮਰੀਜ਼ ਪੈਦਾ ਹੋ ਗਿਆ ਤੇ ਲੋਕਾਂ ਨੂੰ ਸੁਣਦੇ ਆ ਵੀ ਇਹੋ ਜਿਹੀਆਂ ਮਸ਼ੀਨਾਂ ਆ ਗਈਆਂ, ਬੰਦੇ ਨੂੰ ਲਾ ਦਿੰਦੇ ਨੇ, ਸਾਹ ਆਈ ਜਾਂਦਾ ਜਾਈ ਜਾਂਦਾ। ਕਈ ਵਾਰੀ ਬੰਦਾ ਦੁਨੀਆ ਤੋਂ ਚਲੇ ਜਾਂਦਾ, ਉਹ ਮਸ਼ੀਨਾਂ ਫੇਰ ਵੀ ਸਾਹ ਦਵਾਈ ਜਾਂਦੀਆਂ ਨੇ। ਸੋ ਆਪਾਂ ਨੂੰ ਉਸ ਤਰ੍ਹਾਂ ਹੀ ਪੋਜੀਸ਼ਨਾਂ ਵੱਲ ਨਹੀਂ ਤੁਰਨਾ ਚਾਹੀਦਾ, ਆਪਾਂ ਨੂੰ ਸ਼ੁੱਧ ਭੋਜਨ ਵੱਲ ਤੁਰਨਾ ਚਾਹੀਦਾ ਤੇ ਮਜ਼ਬੂਤੀ ਵਾਲੇ ਕੰਮ ਵੱਲ ਜਾਣਾ ਚਾਹੀਦਾ, ਜਿਹੜਾ ਆਪਣੇ ਬਜ਼ੁਰਗਾਂ ਨੇ ਕੀਤਾ। ਉਹ ਇੱਕ ਸਿਆਣੇ ਲੋਕ ਸਨ ਤੇ ਭਾਈਚਾਰਾ ਵੀ ਉਹਨਾਂ ਨੇ ਬਚਾ ਕੇ ਰੱਖਿਆ ਤੇ ਜਿਹੜੀਆਂ ਕਣਕਾਂ ਦੀ ਵਢਾਈ ਹੁੰਦੀ ਸੀ ਉਹ ਵੀੜੀਆਂ ਕਰਦੇ ਸਨ, ਆਫਤਾਂ ਲੱਗਦੀਆਂ ਸਨ, ਇੱਕ ਦੂਏ ਨਾਲ ਭਾਈਚਾਰਾ ਸੀ। ਜਦੋਂ ਹੁਣ ਮਸ਼ੀਨੀ ਯੁੱਗ ਹੋ ਗਿਆ, ਹੁਣ ਆਪਾਂ ਨੂੰ ਕਿਸੇ ਦੂਜੇ ਆਪਣੇ ਦੋਸਤ ਮਿੱਤਰ ਸ਼ਰੀਕੇ ਦੀ ਉਨੀ ਜ਼ਰੂਰਤ ਮਹਿਸੂਸ ਹੋਣ ਤੇ ਹਟ ਗਈ। ਤੇ ਕੈਮੀਕਲ ਖੇਤੀ ਨਾਲ ਭਾਈਚਾਰੇ ਤੇ ਵੀ ਅਸਰ ਪਿਆ, ਹਰੇਕ ਹੀ ਕਹਿੰਦਾ ਮੈਂ ਵੱਡਾ। ਪਰ ਪੁਰਾਣੇ ਸਮਿਆਂ ਦੇ ਵਿੱਚ ਜਿਹਦੇ ਕੋਲ ਬੰਦੇ ਵੱਧ ਹੁੰਦੇ ਸਨ, ਘਰ ਦੇ ਮੈਂਬਰ, ਉਹ ਸਫਲ ਕਿਸਾਨ ਹੋ ਜਾਂਦੇ ਸਨ ਵੀ ਵਧੀਆ ਕੰਮ ਟਾਈਮ ਤੇ ਨਿਬੇੜ ਲੈਂਦੇ ਸੀ। ਪਰ ਫਿਰ ਵੀ ਆਪਾਂ ਨੂੰ ਇਹ ਖੇਤੀ ਨੂੰ ਸਮਝਣਾ ਪੈਣਾ। ਜੇ ਆਪਾਂ ਇਹਦੇ ਵਿੱਚ ਪੈਸੇ ਲੱਭਾਂਗੇ, ਪੈਸੇ ਸ਼ਾਇਦ ਨਾ ਲੱਭਣ ਓਨੇ ਜਿੰਨੇ ਕੈਮੀਕਲ ਖੇਤੀ 'ਚ ਲੱਭੇ ਆਉਂਦੇ ਨੇ। ਪਰ ਇਹ ਗੱਲ ਵੀ ਹੈ ਵੀ ਇਹਦੇ 'ਚ ਤੰਦਰੁਸਤੀ ਬਹੁਤ ਜ਼ਿਆਦਾ। ਇੱਕ ਤਾਂ ਐਕਸਰਸਾਈਜ਼ ਆ ਤੁਹਾਡੀ ਰੋਜ਼ ਦੀ ਉਹ ਹੈ। ਜੇ ਆਪਾਂ ਹੋਰ ਖੇਤੀ ਕਰਦੇ ਹਾਂ, ਉੱਥੇ ਤੁਸੀਂ ਰੋਜ਼ ਕੰਮ ਨਹੀਂ ਕਰ ਸਕਦੇ, ਪਾਣੀ ਜਾਂ ਸਪਰੇਹਾਂ ਜਾਂ ਗਡਾਈ, ਉਹ ਵੀ ਇੱਕ ਟਾਈਮ ਆ। ਪਰ ਉਰੇ ਤੁਸੀਂ ਸੂਰਜ ਚੜ੍ਹਨ ਤੋਂ ਲੈ ਕੇ ਛਿਪਣ ਤੱਕ ਵੀ ਆਪਣੇ ਖੇਤਾਂ 'ਚ ਰਹਿ ਸਕਦੇ ਹੋ, ਬੂਟਿਆਂ ਨਾਲ ਗੱਲਾਂ ਕਰ ਸਕਦੇ ਹੋ। ਤੇ Kudrati kheti kissan ਘੱਟੋ ਘੱਟ ਦਿਮਾਗੀ ਬਿਮਾਰ ਤਾਂ ਨਹੀਂ ਹੋ ਸਕਦਾ, ਜਿਹੜੀਆਂ ਮਾਨਸਿਕ ਬਿਮਾਰੀਆਂ ਲੱਗ ਜਾਂਦੀਆਂ, ਕਿਉਂਕਿ ਉਹਦੇ ਕੋਲ ਇੰਨੀ ਰੌਣਕ ਹੁੰਦੀ ਹੈ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ, ਕਿਤੇ ਮੋਰ ਬੋਲਦੇ ਨੇ, ਹੁਣ ਆਹ ਕੋਇਲਾਂ ਬੋਲਣ ਲੱਗੀਆਂ ਹੋਈਆਂ ਨੇ ਅਤੇ ਹੋਰ ਬਹੁਤ ਸਾਰੀਆਂ ਚਿੜੀਆਂ, ਜੀਵ ਜੰਤ। ਇਹ ਤੁਹਾਡੇ ਨਾਲ ਜੁੜ ਕੇ ਇੱਕ ਸਰਬੱਤ ਦੇ ਭਲੇ ਵਾਲੀ ਖੇਤੀ ਹੈ। ਇਹ ਖੇਤੀ ਵਿੱਚ ਜੀਵ ਜੰਤ ਵੀ ਖੁਸ਼ੀ ਮਨਾਉਂਦਾ ਅਤੇ ਆਪਾਂ ਪਰਮਾਤਮਾ ਨਾਲ ਜੋ ਗੁਰੂ ਸਾਹਿਬ ਦਾ ਹੁਕਮ ਹੈ, ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿਧਾਂਤ ਆ, ਉਹਦੇ ਨਾਲ ਵੀ ਜੁੜ ਸਕਦੇ ਹਾਂ। ਅਤੇ ਸਰਬੱਤ ਦੇ ਭਲੇ ਦੀ ਗੱਲ ਤਾਂ ਹੀ ਕਰਾਂਗੇ ਜੇ ਆਪਾਂ ਕਰਕੇ ਦਿਖਾਵਾਂਗੇ। ਸਰਬੱਤ ਦਾ ਭਲਾ ਉੱਥੇ ਸਿਰਫ ਇਨਸਾਨਾਂ ਦਾ ਨਹੀਂ ਗਿਣਿਆ ਜਾਂਦਾ, ਜੀਵ ਜਗਤ ਵੀ ਪਰਮਾਤਮਾ ਦੇ ਬਣਾਏ ਹੋਏ ਨੇ। ਅਤੇ ਜਿਹੜੇ ਜੀਵ ਜੰਤ ਨੇ ਜਦੋਂ ਆਉਣਗੇ, ਖਾਣਗੇ, ਤੁਹਾਡੇ ਖੇਤਾਂ ਵਿੱਚ ਲਗਾਤਾਰ ਖਾਂਦੇ ਰਹਿੰਦੇ ਨੇ, ਚੁਗਦੇ ਨੇ। ਘੱਟੋ ਘੱਟ ਤੁਹਾਡਾ ਸੜਕਾਂ 'ਤੇ ਲੰਗਰ ਲਾਉਣ ਨਾਲੋਂ ਖੇਤਾਂ 'ਚ ਲੰਗਰ ਪਰਮਾਤਮਾ ਵੱਲੋਂ ਲਾਇਆ ਜਾਂਦਾ ਅਤੇ ਇਹਨਾਂ ਨੂੰ ਭੋਜਨ ਮਿਲਦਾ, ਕਿਸੇ ਨੂੰ ਕੁਛ ਮਿਲਦਾ, ਕਿਸੇ ਨੂੰ ਕੁਛ ਮਿਲਦਾ ਅਤੇ ਉਹ ਵੀ ਪਰਮਾਤਮਾ ਦਾ ਗੁਣਗਾਨ ਗਾਉਂਦੇ ਨੇ। ਸੋ ਗਰੀਬ ਦਾ ਮੂੰਹ ਗੁਰ ਗੁਰੂ ਦੀ ਗੋਲਕ, ਉਹ ਵੀ ਹੋ ਜਾਂਦਾ। ਪੰਛੀਆਂ ਨਾਲੋਂ, ਜੀਵ ਜੰਤ ਨਾਲੋਂ ਗਰੀਬ ਕੌਣ ਹੋ ਸਕਦਾ? ਇਹਨਾਂ ਕੋਲ ਤਾਂ ਘਰ ਵੀ ਨਹੀਂ ਹੁੰਦਾ, ਫਿਰ ਵੀ ਰੋਜ਼ ਹੀ ਰੋਜ਼ ਪਰਮਾਤਮਾ ਦੀ ਕਿਰਪਾ ਨਾਲ ਇਹ ਆਪਣਾ ਖਾਣ ਪੀਣ ਕਰਦੇ ਰਹਿੰਦੇ ਨੇ। ਸੋ ਆਪਣੇ ਖੇਤਾਂ 'ਚ ਇੱਕ ਤਰ੍ਹਾਂ ਦਾ ਲੰਗਰ ਵੀ ਚੱਲ ਪਊਗਾ ਸਰਬੱਤ ਦੇ ਭਲੇ ਵਾਲਾ ਅਤੇ ਸ਼ੁੱਧ ਆਕਸੀਜਨ ਪੈਦਾ ਕਰ ਲਾਂਗੇ ਅਤੇ ਜੀਵ ਜੰਤ ਨੂੰ ਬਚਾਉਣ ਦੇ ਵਿੱਚ ਸਫਲ ਹੋ ਜਾਂਗੇ ਅਤੇ ਆਪਣੀ ਰਸੋਈ ਆ ਜਿਹੜੀ ਉਹਨੂੰ ਜ਼ਹਿਰ ਮੁਕਤ ਕਰਕੇ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਅਤੇ ਸ਼ੁੱਧ ਵਾਤਾਵਰਨ, ਲੋਕ ਪਹਾੜਾਂ 'ਚ ਘੁੰਮਣ ਜਾਂਦੇ ਆ, ਜੇ ਤੁਸੀਂ ਇੱਕ ਵਧੀਆ ਢੰਗ ਨਾਲ ਆਪਣੇ ਖੇਤ 'ਚ ਥੋੜ੍ਹੇ ਜਿਹੇ ਰੁੱਖ ਵੱਧ ਲਾ ਲੈਂਦੇ ਹੋ ਤਾਂ ਉਹ ਖੇਤ ਤੁਹਾਨੂੰ ਇੰਨਾ ਸਕੂਨ ਦਊਗਾ, ਹਰਿਆਲੀ ਦਊ ਤੁਹਾਡੇ ਦੇਖਣ ਦੇ ਵਿੱਚ। ਮੰਨ ਲਓ ਕੋਈ ਫਲ ਲੱਗ ਗਿਆ, ਆਪਾਂ ਉਹ ਫਰੂਟ ਨੂੰ ਲੱਗਣ ਤੋਂ ਲੈ ਕੇ ਪੱਕਣ ਤੱਕ ਦੇਖਦੇ ਰਹਿੰਦੇ ਹਾਂ, ਉਹਦੇ ਵਿੱਚ ਕਿੰਨਾ ਸਵਾਦ ਭਰ ਜਾਂਦਾ, ਕਿੰਨਾ ਆਪਣਾ ਪਿਆਰ ਭਰ ਜਾਂਦਾ ਵੀ ਆਪਣਾ। ਹੁਣ ਘਰੇ ਕੋਈ ਸਬਜ਼ੀ ਲਾਉਂਦੇ ਹਾਂ, ਉਹ ਸਬਜ਼ੀ ਨੂੰ ਆਪਾਂ ਦੇਖ ਦੇਖ ਪਾਲਦੇ ਹਾਂ ਤਾਂ ਉਹਦਾ ਇੱਕ ਸਵਾਦ ਵੱਖਰਾ ਹੁੰਦਾ। ਇੱਕ ਰੇਹੜੀ ਤੋਂ ਲਈ ਗਈ ਸਬਜ਼ੀ ਆ, ਵੀ ਨਹੀਂ ਪਤਾ ਕਿਹਨੇ ਪਾਲੀ ਆ, ਕੀ ਉਹਦੀ ਵਾਈਬ੍ਰੇਸ਼ਨ ਪੈਦਾ ਹੋਈ, ਕੀ ਮਾਨਸਿਕਤਾ ਸੀਗੀ ਜਿਹੜੇ ਬੰਦੇ ਨੇ ਪੈਦਾ ਕੀਤੀ ਆ। ਪਰ ਜਦ ਤੁਸੀਂ ਸਰਬੱਤ ਦੇ ਭਲੇ ਦੀ ਗੱਲ ਸੋਚ ਕੇ ਪਰਮਾਤਮਾ ਨੂੰ ਯਾਦ ਕਰਕੇ ਉਹ ਚੀਜ਼ਾਂ ਪੈਦਾ ਕਰਦੇ ਹੋ ਤਾਂ ਉਹਦੇ ਵਿੱਚ ਉਸ ਤਰ੍ਹਾਂ ਦਾ ਸਿਸਟਮ ਪੈਦਾ ਹੋ ਜਾਂਦਾ, ਵਾਈਬ੍ਰੇਸ਼ਨ ਹੋ ਜਾਂਦੀ ਆ ਵੀ ਉਹ ਇੱਕ ਸ਼ੁੱਧ ਭੋਜਨ ਅੰਮ੍ਰਿਤ ਬਣ ਜਾਂਦਾ। ਸੋ ਆਪਾਂ ਨੂੰ ਅੰਮ੍ਰਿਤ ਰੂਪੀ ਖੇਤੀ ਕਰਨੀ ਚਾਹੀਦੀ ਆ ਤਾਂ ਕਿ ਆਪਾਂ ਉਹ ਮਸ਼ੀਨੀ ਯੁੱਗ ਦੇ ਨਾਲ ਚੱਲਦੇ ਹੋਏ ਆਪਣੇ ਆਪ ਨੂੰ ਬਿਮਾਰੀਆਂ ਤੋਂ ਬਚਾ ਸਕੀਏ, ਵੀ ਸਾਨੂੰ ਮਸ਼ੀਨਾਂ ਦੀ ਲੋੜ ਨਾ ਪਵੇ। ਅਸੀਂ ਜਿੰਨੀ ਵੀ ਜ਼ਿੰਦਗੀ ਪਰਮਾਤਮਾ ਨੇ ਬਖਸ਼ੀ ਆ ਉਹ ਤੰਦਰੁਸਤੀ ਵਾਲੀ ਜਿਈਏ। ਸ਼ੁੱਧ ਹਵਾ ਹੋ ਗਈ ਅਤੇ ਸ਼ੁੱਧ ਭੋਜਨ ਹੋ ਗਿਆ ਅਤੇ ਐਕਸਰਸਾਈਜ਼ ਹੋ ਗਈ। ਜਦ ਆਪਾਂ ਤਿੰਨ ਚੀਜ਼ਾਂ ਨਾਲ ਜੁੜ ਗਿਆ ਕਿਸਾਨ ਤਾਂ ਉਹ ਬਿਮਾਰੀਆਂ ਤੋਂ ਬਚ ਜੂਗਾ, ਨਹੀਂ ਤਾਂ ਫਿਰ ਹਰ ਘਰ ਮਰੀਜ਼ ਹੈ, ਦਵਾਈਆਂ ਦੀ ਟੋਕਰੀਆਂ ਨੇ। ਇਹ ਗੱਲ ਸਾਨੂੰ ਸਮਝਣੀ ਪੈਣੀ, ਅੱਜ ਨਹੀਂ ਸਮਝਾਂਗੇ, ਕੱਲ੍ਹ ਨਹੀਂ ਸਮਝਾਂਗੇ, ਕਦੇ ਤਾਂ ਸਮਝਣੀ ਪੈਣਾ। ਜੇ ਨਹੀਂ ਸਮਝਾਂਗੇ ਤਾਂ ਬਿਮਾਰੀਆਂ ਨਾਲ ਟਾਕਰਾ ਕਰਦੇ ਹੋਏ ਫਿਰ ਹਸਪਤਾਲਾਂ ਦੇ ਲੱਖਾਂ ਰੁਪਈਆ ਬਰਬਾਦ ਕਰਕੇ ਦੁਨੀਆ ਤੋਂ ਜਾਣਾ ਪੈਂਦਾ। ਉਹਦੇ ਨਾਲ ਜਦੋਂ ਘਰ 'ਚ ਕੋਈ ਮਰੀਜ਼ ਹੁੰਦਾ, ਬਾਕੀ ਪਰਿਵਾਰ ਦੀ ਜਾਨ ਵੀ ਮੁੱਠੀ 'ਚ ਰਹਿੰਦੀ ਆ ਅਤੇ ਰੁਪਈਆ ਵੀ ਬਰਬਾਦ ਹੁੰਦਾ। ਸਾਨੂੰ ਆਪਣੀ ਰਸੋਈ ਦੇ ਹਿਸਾਬ ਨਾਲ ਥੋੜ੍ਹੀ ਬਹੁਤੀ ਹਰ ਵਾਰੀ ਬੇਨਤੀ ਕਰਦੇ ਹਾਂ ਵੀ ਆਪਣੀ ਸ਼ੁਰੂ ਕਰੀਏ ਤਾਂ ਕਿ ਆਪਾਂ ਤੰਦਰੁਸਤ ਸਮਾਜ ਦੇ ਤੰਦਰੁਸਤ ਤੰਦਰੁਸਤ ਜੀਵਨ ਜਿਉ ਸਕੀਏ ਅਤੇ ਸਰਬੱਤ ਦਾ ਭਲਾ ਕਰ ਸਕੀਏ। ਸੋ ਸਾਰਿਆਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ ਜੀ।